ਜਿੰਨੇ ਵੀ ਆਗੂ ਰਹੇ ਨੇ, ਚਾਹੇ ਕੋਈ ਮੈਂਬਰ ਪਾਰਲੀਮੈਂਟ ਰਿਹਾ, ਚਾਹੇ ਕੇਂਦਰ ਦੇ ਵਿੱਚ ਵਜ਼ੀਰ ਰਿਹਾ, ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਚਾਹੇ ਕੇਂਦਰ 'ਚ ਵਜ਼ੀਰ ਰਹੇ ਨੇ, ਚਾਹੇ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਰਹੇ ਨੇ, ਸਿਰਫ ਸ਼੍ਰੋਮਣੀ ਅਕਾਲੀ ਦਲ ਕਰਕੇ ਰਹੇ ਨੇ। ਸੋ ਇਸ ਲਈ ਲੋਕ, ਪੰਜਾਬ ਦੇ ਲੋਕ, ਦੁਨੀਆ ਦੇ ਵਿੱਚ ਬੈਠੇ ਪੰਜਾਬੀ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਨੇ। ਸੋ ਇਸ ਲਈ ਪੰਜਾਬ ਦੇ ਭਲੇ ਦੇ ਲਈ ਇਸ ਪਾਰਟੀ ਨੂੰ ਬਚਾਉਣਾ, ਇਸ ਨੂੰ ਮਜ਼ਬੂਤ ਕਰਨਾ, ਇਹ ਅੱਜ ਸਮੇਂ ਦੀ ਵੱਡੀ ਲੋੜ ਆ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਪਿਛਲੇ ਸਮੇਂ 'ਚ ਰਹੀ ਆ, ਤਿਆਗ, ਸੇਵਾ ਤੇ ਕੁਰਬਾਨੀ, ਇਹ ਸਿਧਾਂਤ ਰਿਹਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ। ਇਸ ਲਈ ਇੱਥੇ ਕੁਰਸੀ ਲਈ ਕੋਈ ਜਗ੍ਹਾ ਨਹੀਂ ਇਸ ਪਾਰਟੀ ਦੇ ਵਿੱਚ। ਕੁਰਸੀਆਂ ਵਾਲੀਆਂ ਪਾਰਟੀਆਂ ਹੋਰ ਨੇ, ਸਾਡੀ ਤਾਂ ਪਾਰਟੀ ਤਿਆਗ ਵਾਲੀ ਪਾਰਟੀ ਆ, ਸੇਵਾ ਤੇ ਕੁਰਬਾਨੀ ਵਾਲੀ ਪਾਰਟੀ ਆ। ਸੋ ਇਸ ਲਈ ਅਜਿਹੇ ਆਗੂਆਂ ਨੂੰ ਇਹੀ ਲੜਾਈ ਆ, ਸਾਡਾ ਕੋਈ ਸੁਖਬੀਰ।